ਹਾਂਜੀ ਦੋਸਤੋ, ਸ਼ੋਲਾਂ ਚੱਕ ਲਈਆਂ ਅੱਜ, ਥੈਲੇ ਵਿੱਚ ਹੀ ਪਾ ਲਈਆਂ। ਤੇ ਠੀਕ ਆ, ਇਸ ਟਾਈਮ ਪਿੰਡ ਦੇ ਵਿੱਚ ਹੀ ਆ ਮੈਂ। ਇੱਧਰ ਗੁਰਦੁਆਰੇ ਵਾਲੀ ਸਾਈਡ ਤੇ ਨਿਕਲਣ ਲੱਗਿਆ ਹੋਈ। ਹਾਂਜੀ ਗਾਇਸ, ਮਾਰਨਿੰਗ ਟਾਈਮ ਆ, ਲਖਮੀਪੁਰ ਨੂੰ ਹੋ ਕੇ ਜਾ ਰਹੇ ਆ ਆਪਾਂ। ਤੇ ਠੀਕ ਆ, ਅੱਜ ਲਗਾਉਣੀ ਆਪਾਂ ਨੇ 6 ਵਾਲੀ ਡਿਊਟੀ। ਤੇ ਜਿਹੜਾ ਬੰਦਾ ਸੀਗਾ ਟੰਗਰਾਲੀ ਵਾਲਾ ਬਾਬਾ ਸਾਡੇ ਉੱਥੇ ਨਾਲੇ ਮੇਰੇ ਉੱਥੇ ਡਿਊਟੀ ਕਰਦਾ ਅੰਦਰ, ਤੇ ਮੇਰੀ ਡਿਊਟੀ ਹੁੰਦੀ ਬਾਹਰ ਤੇ ਉਹਦੀ ਹੁੰਦੀ ਅੰਦਰ। ਤੇ ਅੱਜ ਉਹਨੇ ਆਉਣਾ ਨਹੀਂ ਹੈ, ਤੇ ਕਿਉਂਕਿ ਉਹਨਾਂ ਜਾਣਾ ਦਵਾਈ ਲੈਣ, ਤੇ ਠੀਕ ਆ, ਉਹ ਤਾਂ ਗਿਆ ਹੋਇਆ ਅੱਜ ਉਹ। ਤੇ ਬਾਕੀ ਧੁੰਦ ਤਾਂ ਹਲੇ ਬਹੁਤ ਜ਼ਿਆਦਾ ਘੱਟ ਆ, ਧੁੰਦ ਨਹੀਂ ਹੈਗੀ, ਉਹ ਠੰਡ ਹੈਗੀ ਆ। ਅੱਜ ਧੁੰਦ ਨਹੀਂ ਪਈ ਹੋਈ, ਕਿਆ ਪਤਾ ਪੈਣ ਵੀ ਲੱਗ ਜਾਵੇ। ਵੈਸੇ ਜਿੱਥੇ ਤੱਕ ਲੱਗਦਾ ਹੈ ਵੀ ਅੱਗੇ ਤਾਂ 5 ਵਜੇ ਦੇ ਕਰੀਬ ਪੈਣ ਲੱਗ ਜਾਂਦੀ ਆ, ਕਿਉਂਕਿ ਉਦਣ ਮੈਂ 5 ਵਜੇ ਹੀ ਆਇਆ ਸੀਗਾ ਇੱਕ ਦਿਨ, ਤੇ ਉਸ ਦਿਨ ਤਾਂ ਧੁੰਦ ਪਈ ਹੋਈ ਸੀ। ਤੇ ਅੱਜ ਦਾ ਦੇਖਦੇ ਆ ਚਲੋ ਵੀ ਕਦੋਂ ਪੈਂਦੀ ਆ ਧੁੰਦ। ਤੇ ਠੀਕ ਆ, ਸਾਰੇ ਹੀ ਜਾਣੇ ਸੁੱਤੇ ਪਏ ਆ, ਆਏ ਆ ਮਤਲਬ ਕਿ ਬਾਹਰ ਕੋਈ ਨਹੀਂ ਫਿਰ ਰਿਹਾ ਹੈਗਾ, ਅੰਦਰ ਦਾ ਆਪਣਾ ਜਾਗ ਰਿਹਾ ਹੋਊਗਾ ਕੋਈ ਨਾ ਕੋਈ, ਠੀਕ ਹੈ ਨਾ, ਕਿ ਸਵੇਰ ਦਾ ਟਾਈਮ ਆ। ਤੇ ਬਾਕੀ ਚਲੋ ਚੱਲਦੇ ਆ ਹੁਣ ਇੰਨੇ ਆਪਾਂ। ਆ ਦੇਖੋ ਕਈ ਆ ਰਹੇ ਆ, ਤੁਰੇ ਆ ਰਹੇ ਆ, ਤਿੰਨ ਜਾਣੇ ਤੁਰੇ ਆ ਰਹੇ ਆ। ਇੱਧਰ ਦੇਖੋ ਸਾਹਮਣੇ ਮੱਥਾ ਟੇਕ ਕੇ ਆ ਰਹੇ ਆ ਗੁਰਦੁਆਰੇ ਤੋਂ।
ਨਿਰਮਲ ਬੂਝ ਤਾਤ ਕੀ ਜਿਨੀ ਭੂਮੋ ਮਿਲਾਏ।
ਤੇ ਬਾਕੀ ਗਾਇਜ਼, ਪਹਿਲਾਂ ਆਪਾਂ ਨੇ ਜਾ ਕੇ ਪਵਾਉਣਾ ਆ ਪੈਟਰੋਲ, ਦੇਖਦੇ ਆ ਪੈਟਰੋਲ ਪੰਪ ਖੁੱਲਾ ਹੈਗਾ ਕਿ ਨਹੀਂ। ਤੇ ਠੀਕ ਆ, ਜੇਕਰ ਖੁੱਲਾ ਹੋਇਆ ਤਾਂ ਜਾ ਕੇ ਪਹਿਲਾਂ ਪੈਟਰੋਲ ਪਵਾਉਂਦੇ ਆ। ਤੇ ਠੀਕ ਆ, ਫੇਰ ਆਪਾਂ ਆਰਾਮ ਨਾਲ ਚੱਲਦੇ ਆ ਜਿੱਦਾਂ ਵੀ ਡਿਊਟੀ ਨੂੰ। ਤੇ ਨਹੀਂ ਫਿਰ ਬਾਅਦ ਵਿੱਚ ਪਵਾਉਣਾ ਪੈਣਾ ਹੈ ਤਾਂ ਪੈਟਰੋਲ ਥੋੜਾ ਜਿਹਾ ਘੱਟ ਆ, ਮਤਲਬ ਕਿ ਜਾਣ ਜਾਣ ਦਾ ਹੋ ਜਾਣਾ, ਆਉਣ ਦਾ ਫਿਰ ਉੱਥੇ ਹੀ ਪਵਾਉਣਾ ਪੈਣਾ ਆਪਾਂ ਨੂੰ ਮੋਰਿੰਡੇ। ਤੇ ਦੇਖਦੇ ਆ ਰੰਗੀਲਪੁਰ ਵਾਲੇ ਪੈਟਰੋਲ ਪੰਪ ਤੇ ਉੱਧਰ ਪਵਾ ਲਾਂਦੇ ਆ। ਹਾਂਜੀ ਗਾਇਸ, ਟਾਈਮ ਹੋ ਗਿਆ 2:30 ਵੱਜ ਗਏ। ਤੇ ਠੀਕ ਆ, ਆਪਣੀ ਡਿਊਟੀ ਹੋ ਗਈ ਤੀ ਖਤਮ ਤੇ 2 ਵਜੇ, ਤੇ ਆਪਾਂ ਨੇ ਹੁਣ ਚੱਲਿਆ ਘਰ ਨੂੰ। ਤੇ ਆਪਾਂ ਨੇ ਪਹਿਲਾਂ ਇੱਕ ਕੰਮ ਕਰਨਾ ਤੇ ਜਾਣਾ ਬੈਂਕ ਦੇ ਵਿੱਚ, ਤੇ ਬੈਂਕ 'ਚ ਪੈਸੇ ਜਮ੍ਹਾਂ ਕਰਾ ਕੇ ਆਉਣੇ ਆ ਰੋਪੜ। ਤੇ ਠੀਕ ਆ, ਫਿਰ ਉਹਦੇ ਬਾਅਦ ਜਾਣਾ ਆਪਾਂ ਨੇ ਨਾਨਕਿਆਂ, ਤੇ ਨਾਨਕਿਆਂ ਆਪਾਂ ਨੇ ਚੱਕ ਕੇ ਲਿਆਉਣੀਆਂ ਸ਼ੋਲਾਂ। ਤੇ ਠੀਕ ਆ, ਜਿਹੜੀਆਂ ਸ਼ੋਲਾਂ ਵੇਚ ਰਹੇ ਆ, ਤੇ ਠੀਕ ਆ, ਕੁਛ ਕੁ ਵਿਕ ਗਈਆਂ, ਕੁਛ ਕੁ ਰਹਿ ਗਈਆਂ। ਠੀਕ ਆ, ਉਮੀਦ ਕਰਦੇ ਆ ਵੀ ਉਹ ਵੀ ਸਾਰੀਆਂ ਵਿਕ ਜਾਣ। ਤੇ ਠੀਕ ਆ ਜੀ, ਤੇ ਬਾਕੀ ਚਲੋ ਚੱਲਦੇ ਆ ਪਹਿਲਾਂ ਹੁਣ ਪਿੰਡ ਨੂੰ ਆਪਾਂ। ਤੇ ਠੀਕ ਆ, ਦੇਖਦੇ ਆ ਫਿਰ ਕਿੰਨਾ ਟਾਈਮ ਲੱਗਦਾ, ਮੂੰਹ ਹੱਥ ਧੋ ਕੇ, ਠੀਕ ਆ, ਫਰੈਸ਼ ਹੋ ਕੇ ਫਿਰ ਚੱਲਦੇ ਆ ਆਪਾਂ ਆਰਾਮ ਨਾਲ ਨਾਨਕਿਆਂ ਨੂੰ, ਤੇ ਪੈਸੇ ਪੂਸੇ ਜਮ੍ਹਾਂ ਕਰਾ ਕੇ ਸਾਰਾ ਕੁਝ ਕਰਕੇ, ਠੀਕ ਆ, ਫਿਰ ਦੇਖਦੇ ਆ। ਤੇ ਅੱਜ 6 ਤੇ 2 ਡਿਊਟੀ ਲੱਗ ਗਈ, ਉਹਦਾ ਫਾਇਦਾ ਹੋ ਗਿਆ।
A few moments later.
ਆਪਾਂ ਘਰ ਤੇ ਤੁਰ ਪਏ ਆ। ਤੇ ਠੀਕ ਆ, ਪਿੰਡ ਤੋਂ ਮੈਂ ਤੁਰ ਪਿਆ ਤੇ ਪਹਿਲਾਂ ਜਾਣਾ ਹੁਣ ਰੋਪੜ, ਤੇ ਬੈਂਕ ਵਿੱਚ ਪੈਸੇ ਜਮ੍ਹਾਂ ਕਰਵਾ ਕੇ ਆਉਣੇ ਆ। ਸਭ ਤੋਂ ਪਹਿਲਾਂ ਕੰਮ ਇਹ ਕਰਨਾ ਹੈ, ਤੇ ਕਿਉਂਕਿ ਪੈਸੇ ਜਮ੍ਹਾਂ ਕਰਾਉਣੇ ਤਾਂ ਹੀ ਜ਼ਰੂਰੀ ਆ ਕਿ ਜਿੰਮੀ ਨੂੰ ਆਨਲਾਈਨ ਹੀ ਪੈਸੇ ਟ੍ਰਾਂਸਫਰ ਕਰ ਹੋਣੇ ਆ। ਤੇ ਪਹਿਲਾਂ ਪੈਸੇ ਜਮ੍ਹਾਂ ਕਰਵਾਉਣੇ ਆ ਆਪਾਂ ਨੇ।
ਤੇ ਠੀਕ ਆ, ਫੇਰ ਜਾਣਾ ਨਾਨਕਿਆਂ ਪਿੰਡ। ਤੇ ਬਾਕੀ ਚਲੋ ਦੇਖਦੇ ਆ, ਹੋ ਤਾਂ ਗਿਆ ਮੈਂ ਲੇਟ, 4 ਵੱਜ ਗਏ ਤੇ ਠੀਕ ਆ, 4 ਹੀ ਵੱਜਣ ਵਾਲੇ ਆ। ਤੇ ਜਿਸ ਹਿਸਾਬ ਨਾਲ ਸੋਚਿਆ ਸੀਗਾ ਕਿ ਪਹਿਲਾਂ ਤੁਰਨਾ ਹੈ, ਪਹਿਲਾਂ ਤੁਰ ਨਹੀਂ ਪਾਇਆ ਯਾਰ, ਬਸ ਥੋੜਾ ਜਿਹਾ ਕਿ ਲੇਟ ਹੀ ਹੋ ਗਏ। ਹੁਣ ਕਰੀਏ ਕਿਆ, ਕੰਮਕਾਰ ਦੇ ਵਿੱਚ ਲੇਟ ਹੋਏ ਜਾਂਦਾ ਬੰਦਾ, ਠੀਕ ਹੈ ਨਾ। ਚਾਹ ਚੂਹ ਪੀਣ ਲੱਗ ਗਿਆ ਮੈਂ, ਉਹਦੇ ਕਰਕੇ ਥੋੜਾ ਜਿਹਾ ਲੇਟ ਹੋ ਗਿਆ। ਤੇ ਬਾਕੀ ਪਹਿਲਾਂ ਹੁਣ ਹਨੀ ਨਾਲ ਕੋਲ ਜਾਂਦਾ ਤੇ ਠੀਕ ਆ, ਫਿਰ ਦੇਖਦਾ ਕਿੰਨਾ ਕੁ ਟਾਈਮ ਲੱਗਦਾ, ਫਿਰ ਪੈਸੇ ਪੂਸੇ ਫਿਰ ਜਮ੍ਹਾਂ ਕਰਵਾ ਕੇ ਫਿਰ ਜਿੰਮੀ ਨਾਲ ਕੋਲ ਨੂੰ ਜਾਣਾ ਹੈ। ਤੇ ਠੀਕ ਆ, ਸਕੂਟੀ ਵਿੱਚ ਥੋੜਾ ਜਿਹਾ ਪੈਟਰੋਲ ਵੀ ਪਵਾ ਲੈਂਦੇ ਆ, ਕਿਉਂਕਿ ਕੱਲ ਸਵੇਰੇ ਟਾਈਮ ਲੱਗਣਾ ਨਹੀਂ ਹੈਗਾ ਪੈਟਰੋਲ ਪਵਾਉਣ ਦਾ। ਤੇ ਠੀਕ ਆ, ਫਿਰ ਸਿੱਧਾ ਚਲੀ ਜਾਣਾ ਆਪਾਂ ਨੇ ਸਵੇਰੇ। ਤੇ ਠੀਕ ਆ, ਤੇ ਬਾਕੀ ਹੁਣ ਬਹੁਤ ਦਿਨਾਂ ਦੇ ਬਾਅਦ ਹੀ ਮੈਂ ਰੋਪੜ ਵੱਲ ਨੂੰ ਆਉਂਦਾ ਮੈਂ, ਤੇ 2-3 ਦਿਨ ਪਹਿਲਾਂ ਵੀ ਆਇਆ ਸੀਗਾ ਇੱਕ ਵਾਰੀ ਰੋਪੜ, ਤੇ ਜਦੋਂ ਹਰਮਨ ਦਾ ਵਿਆਹ ਤਾ। ਤੇ ਠੀਕ ਆ, ਤੇ ਹੁਣ ਵੀ ਅੱਜ ਵੀ ਮੈਂ ਇੱਧਰ ਨੂੰ ਚੱਲਿਆ ਰੋਪੜ ਵੱਲ ਨੂੰ। ਤੇ ਬਾਕੀ ਟਾਈਮ ਨਹੀਂ ਲੱਗਦਾ ਹੈਗਾ ਰੋਪੜ ਵੱਲ ਨੂੰ ਆਉਣ ਦਾ। ਤੇ ਠੀਕ ਆ, ਤੇ ਬਾਕੀ ਚਲੋ ਚੱਲਦੇ ਆ ਬਾਕੀ ਹੁਣ ਆਪਾਂ ਬੈਂਕ ਨੂੰ ਪਹਿਲਾਂ। ਗਾਇਜ਼, ਪੈਸੇ ਜਮ੍ਹਾਂ ਕਰਵਾ ਲਏ ਆ ਤੇ ਠੀਕ ਆ, ਪੈਟਰੋਲ ਵੀ ਪਵਾ ਲਿਆ ਆਪਾਂ ਨੇ। ਤੇ ਹੁਣ ਆਪਾਂ ਚੱਲੇ ਆ ਚਮਕੌਰ ਸਾਹਿਬ ਵਾਲੇ ਰੋਡ ਪਰ ਨੂੰ, ਜਿਹੜਾ ਲੁਧਿਆਣੇ ਵੱਲ ਨੂੰ ਵੀ ਪੈਂਦਾ ਹੈ। ਤੇ ਠੀਕ ਆ, ਤੇ ਬਾਕੀ ਚਲੋ ਦੇਖਦੇ ਆ ਹੁਣ ਕਿੰਨਾ ਕੁ ਟਾਈਮ ਲੱਗਦਾ ਜਾਣ ਨੂੰ ਆਪਾਂ ਨੂੰ। ਤੇ ਮੈਂ ਪਹਿਲਾਂ ਜਾ ਕੇ ਸਿੱਧਾ ਪੈਸੇ ਜਮ੍ਹਾਂ ਕਰਵਾਏ, ਕਿਉਂਕਿ ਟਾਈਮ ਹੋ ਗਿਆ ਦਾ 4, ਤੇ ਆਇਆ 5 ਵਜੇ ਬੈਂਕ ਬੰਦ ਹੋ ਜਾਂਦਾ, 4:30 ਵਜੇ ਕਈ ਵਾਰੀ ਕੈਸ਼ ਵੀ ਜਮ੍ਹਾਂ ਹੋਣਾ ਬੰਦ ਹੋ ਜਾਂਦਾ ਹੈ। ਤੇ ਠੀਕ ਆ ਨਾ, ਫਿਰ ਅਕਾਊਂਟ ਵਿੱਚ ਪੈਸੇ ਨਹੀਂ ਤੇ ਜਮ੍ਹਾਂ ਹੋਣੇ। ਜਿੰਮੀ ਨੂੰ ਅੱਜ ਪੈਸੇ ਭੇਜਣੇ ਜ਼ਰੂਰੀ ਤੇ ਕਿਉਂਕਿ ਫਿਰ ਮੈਨੂੰ ਕੱਲ੍ਹ ਦੀ ਲੇਟ ਛੁੱਟੀ ਹੋਣੀ ਆ, 5 ਵਜੇ ਤੋਂ ਬਾਅਦ ਬੈਂਕ ਬੰਦ ਹੋ ਜਾਂਦੇ ਆ, ਤੇ ਹਨੀ ਫਿਰ ਕਈ ਵਾਰੀ ਭੁੱਲ ਜਾਂਦਾ ਯਾਰ, ਫਿਰ ਤਾਂ ਕਰਕੇ ਹੋ ਜਾਂਦਾ। ਠੀਕ ਆ, ਬਾਕੀ ਗਾਇਜ਼ ਰੋਡ ਪਹਿਲਾਂ ਨਾਲ ਤਾਂ ਠੀਕ ਬਣ ਗਿਆ ਹੁਣ, ਪਹਿਲਾਂ ਥੋੜਾ ਬਹੁਤਾ ਜ਼ਿਆਦਾ ਖਰਾਬ ਹੁੰਦਾ ਤਾਂ ਹੁਣ ਪਹਿਲਾਂ ਨਾਲ ਤਾਂ ਠੀਕ ਆ। ਤੇ ਬਾਕੀ ਇੱਧਰ ਹੁਣ ਵਾਰਦਾਤਾਂ ਵੀ ਥੋੜੀਆਂ ਘੱਟ ਗਈਆਂ ਪਹਿਲਾਂ ਨਾਲ, ਤੇ ਪਹਿਲਾਂ ਬਹੁਤ ਜ਼ਿਆਦਾ ਹੁੰਦੀਆਂ ਤੀਆਂ। ਤੇ ਠੀਕ ਆ, ਤੇ ਬਾਕੀ ਜਾ ਰਹੇ ਆ ਜੀ ਹੁਣ ਆਪਾਂ। ਤੇ ਸਨਲਾਈਟ ਦਾ ਵਿਊ ਵੀ ਤੁਸੀਂ ਦੇਖ ਸਕਦੇ ਆ, ਬੜਾ ਵਧੀਆ ਏ। ਅੱਗੇ ਤਾਂ ਨਹੀਂ ਤੁਹਾਨੂੰ ਦਿਖਾ ਨਹੀਂ ਹੁੰਦਾ ਹੈਗਾ ਸ਼ਾਮ ਦਾ ਵਿਊ, ਕਿਉਂਕਿ ਮੈਨੂੰ ਛੁੱਟੀ ਉਹ 5 ਵਜੇ ਹੁੰਦੀ ਆ ਜਦ ਸੂਰਜ ਛਿਪ ਜਾਂਦਾ ਏ। ਤੇ ਠੀਕ ਆ, ਮੈਂ ਕਿਹਾ ਚਲੋ ਤੁਹਾਨੂੰ ਦਿਖਾ ਦਈਏ, ਸ਼ਾਮ ਦਾ ਵਿਊ ਦਿਖਾ ਦਈਏ ਤੁਹਾਨੂੰ। ਤਾਂ 5 ਵਜੇ ਤੱਕ ਸੂਰਜ ਜਮੀ ਡਾਊਨ ਹੋ ਜਾਣਾ ਜਦ ਪਹੁੰਚਣਾ ਮੈਂ। ਠੀਕ ਆ, ਮੈਂ ਕਿਹਾ ਚੱਲ ਥੋੜਾ ਜਿਹਾ ਕੋਈ ਸ਼ਾਟ ਲੈ ਲੈਂਦੇ ਆ। ਤੋ ਇਹ ਹੈਗਾ ਨਵਾਂ ਰਾਹ ਗਦਰਾਮ ਖੁਰਦ ਨੂੰ ਜਾਣੇ ਵਾਲਾ, ਤੇ ਪਿੰਡ ਚਮਲੂਟੀ ਜਿਹੜਾ ਉਦਣ ਮੈਂ ਆਇਆ ਸੀਗਾ, ਉਦਣ ਰਾਤ ਨੂੰ ਤੁਹਾਨੂੰ ਦਿਖਾਣਾ ਭੁੱਲ ਗਿਆ। ਤੇ ਬਾਕੀ ਹੁਣ ਦਿਨ ਦੇ ਵਿੱਚ ਦੇਖੋ ਉਰੇ ਦਰਖਤ ਕਿਵੇਂ ਨੇ ਸੰਘਣੇ ਲੱਗੇ ਹੋਏ ਆ।
ਤੇ ਬਾਕੀ ਹੁਣ ਇੱਧਰ ਵਾਲੇ ਰੋਡ ਨੂੰ ਚੱਲਿਆ ਮੈਂ, ਚਮਲੂਟੀ ਵਾਲੇ ਨੂੰ। ਇਹ ਸਿੱਧਾ ਰੋਡ ਆ, ਭੱਕ ਮਾਜਰੇ ਵਾਲਾ ਘੁੰਮ ਘੁੰਮ ਕੇ ਜਾਣਾ ਪੈਂਦਾ। ਤਾਂ ਇਹ ਨਵੀਂ ਸੜਕ ਬਣੀ ਆ ਹੁਣ, ਪਹਿਲਾਂ ਹੀ ਦਾ ਹੁੰਦਾ ਇੱਧਰ ਨੂੰ ਰਾਹ, ਤੇ ਇੱਧਰ ਬਾਕੀ ਪਿੰਡਾਂ ਨਾਲ ਜੋੜਤਾ ਇਹ ਸਿੱਧੀ ਸੜਕ ਬਣਾ ਕੇ, ਤੇ ਸਿੱਧਾ ਸਿੱਧਾ ਜਾ ਕੇ ਆ ਬਸ, ਆਰਾਮਦਾਰੀ ਆ ਹੁਣ। ਤੇ ਕਿਹੜਾ ਮੁੜੀ ਜਾਵੇ, ਕਿਹੜਾ ਇੱਧਰ ਉੱਧਰ ਹੋਈ ਜਾਵੇ, ਠੀਕ ਆ ਨਾ, ਸਿੱਧਾ ਜਾ ਸਕਦੇ ਆ ਆਰਾਮ ਨਾਲ ਆਪਾਂ। ਪਿੰਡ ਚਮਲੂਟੀ। ਹਾਂਜੀ ਦੋਸਤੋ, ਸ਼ੋਲਾਂ ਚੱਕ ਲਈਆਂ ਅੱਜ, ਥੈਲੇ ਵਿੱਚ ਹੀ ਪਾ ਲੀਆਂ ਤੇ ਠੀਕ ਆ, ਇਸ ਟਾਈਮ ਪਿੰਡ ਦੇ ਵਿੱਚ ਹੀ ਆ ਮੈਂ। ਇੱਧਰ ਗੁਰਦੁਆਰੇ ਵਾਲੀ ਸਾਈਡ ਤੇ ਨਿਕਲਣ ਲੱਗਿਆ, ਉਹੀ ਪਿੰਡ, ਉਹੀ ਰਾਹ, ਉਹੀ ਪਿੰਡ ਵਾਲਾ ਰਾਹ ਜਿਹੜਾ ਚਮਲੂਟੀ ਵਾਲਾ। ਇਹ ਆ ਪਿੰਡ ਦਾ ਜੀ ਗੁਰਦੁਆਰਾ, ਠੀਕ ਆ, ਗਦਰਾਮ ਖੁਰਦ ਦਾ। ਬਾਬਾ ਉੱਥੇ ਹੀ ਬੈਠਾ ਜਿੱਥੇ ਤੇ ਮੈਂ ਜਦ ਗਿਆ ਤਾਂ ਜਦ ਉੱਥੇ ਹੀ ਬੈਠਾ। ਅੱਧਾ ਘੰਟਾ ਹੋ ਗਿਆ ਮੈਨੂੰ ਆਏ ਨੂੰ, ਜਿੱਥੇ ਤੇ ਮੈਂ ਜਦੋਂ ਦਾ ਮੈਂ ਨਿਕਲਿਆ ਬਾਬਾ ਉੱਥੇ ਹੀ ਬੈਠਾ ਅੱਧੇ ਘੰਟੇ ਦਾ। ਇਹਦਾ ਮਤਲਬ ਕਿ ਹੁਣ ਆਹੀ ਇੰਜੋਇਮੈਂਟ ਆ ਉਮਰ ਦੇ ਵਿੱਚ, ਦੇਖ ਲਓ, ਬੰਦਾ ਬਸ ਆਹੀ ਇੰਜੋਏ ਕਰਦਾ ਏ। ਬਸ ਬੈਠ ਲਏ, ਟਾਈਮ ਪਾਸ ਹੋ ਲਿਆ, ਬਸ ਇੰਨਾ ਕੀ ਹੁੰਦਾ।
A few moments later.
ਉਹ ਬੱਸ ਇਹਨੇ ਹੋਰ ਕਾਹਨੂੰ ਮਾਰੀ ਜਾਂਦਾ। ਕਿੱਥੇ ਤੇ ਲੈਣਾ ਆਹ ਪ੍ਰਸ਼ਾਦ? ਇੱਥੇ ਤੇ ਲੈਣਾ ਜੀਵਨ ਵਾਲਾ ਤੇ ਕਿੰਨੇ ਦਾ ਲੈਣਾ? ਸੀਤੇ ਸੀਤੇ ਚਾਤੇ
ਸੀਤੇ ਦਿਖਾ ਦੇ ਕਿ
ਚਾਤੇ।
ਦੇਖ ਲੈ ਕਿੰਨੀ ਚਲਾਕ ਹੋ ਗਈ।